ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਪਹੁੰਚਿਆ ਸਮਾਣਾ ਦੇ ਘੱਗਾ ਰੋਡ ਦੇ ਉੱਤੇ। ਲਗਾਤਾਰ ਜਿਹੜੀ ਹੈ ਪੰਜਾਬ ਦੇ ਵਿੱਚ ਸਭ ਨੂੰ ਪਤਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਹੈ ਤੇ ਲਗਾਤਾਰ ਸਮਾਣਾ ਦੇ ਵਿੱਚ ਜਿਹੜੇ ਵਿਕਾਸ ਦੇ ਦਾਅਵੇ ਕਰਕੇ ਪੂਰੇ ਜਿਹੜੀ ਸੜਕਾਂ ਦੀ ਪਟਾਈ ਸ਼ੁਰੂ ਕੀਤੀ ਸੀ। ਲਗਭਗ ਇੱਕ ਮਹੀਨਾ ਹੋ ਚੁੱਕਿਆ, ਘੱਗਾ ਰੋਡ ਦੀਆਂ ਸੜਕਾਂ ਜਿਹੜੀਆਂ ਨੇ ਪੱਟ ਰੁਕੀਆਂ ਨੇ। ਲਗਾਤਾਰ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਜਿਹੜੇ ਚੁੱਲ੍ਹੇ ਨੇ ਇਸ ਟਾਈਮ ਠੰਡੇ ਹੋ ਚੁੱਕੇ ਨੇ। ਲਗਾਤਾਰ ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ ਅਜੇ ਤੱਕ ਉਹਨਾਂ ਦੇ ਵੱਲੋਂ ਭੱਦੀ ਸ਼ਬਦਾਵਲੀ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਕਿ ਦੁਕਾਨਦਾਰਾਂ ਦੇ ਚੁੱਲ੍ਹੇ ਜਿਹੜੇ ਇੰਨੇ ਕੁ ਠੰਡੇ ਹੋ ਚੁੱਕੇ ਨੇ। ਪਹਿਲਾਂ ਇੱਕ ਤਾਂ ਕਹਿੰਦੇ ਸੜਕ ਪੱਟਣ ਵੇਲੇ ਕੰਮ ਠੰਡਾ ਸੀ ਤੇ ਦੂਜਾ ਹੁਣ ਜਦੋਂ ਸੜਕ ਪੱਟ ਦਿੱਤੀ ਹੈ ਉਸ ਤੋਂ ਬਾਅਦ ਅੱਜ ਜਿਹੜੇ ਨੇ ਇਹ ਬਿਲਕੁਲ ਹੀ ਖਫਾ ਹੁੰਦੇ ਵੀ ਦਿਖਾਈ ਦੇ ਰਹੇ ਨੇ। ਦੁਕਾਨਦਾਰਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਆ, ਕਿਉਂ ਉਹਨਾਂ ਵੱਲੋਂ ਲਗਾਤਾਰ ਇਹ ਜਿਹੜੇ ਇਹ ਚੁੱਲ੍ਹਾ ਠੰਡੇ ਹੋਣ ਦੀ ਵਜ੍ਹਾ ਨਾਲ ਸਰਕਾਰ ਦੇ ਖਿਲਾਫ ਜਿਹੜੀ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ। ਕੀ ਨਾਮ ਹੈ ਵੀਰ ਜੀ ਤੁਹਾਡਾ?
ਸੋਮੀ ਕੁਮਾਰ।
ਸੋਮੀ ਜੀ, ਕੀ ਕਹੋਗੇ, ਕਿੰਨਾ ਟਾਈਮ ਹੋ ਚੁੱਕਿਆ ਹੈ ਸੜਕਾਂ ਪੱਟੀ ਨੂੰ?
ਵੀਰ ਜੀ, ਪੰਦਰਾਂ ਤੋਂ ਲੈ ਕੇ ਮਹੀਨੇ ਵਾਂਗੂ ਹੋ ਲਾ ਲਓ ਜੀ ਹੋ ਗਿਆ ਇਹ ਕੰਮ ਪੱਟੇ ਨੂੰ।
ਹੂੰ
ਕੋਈ ਗੱਡੀ ਨਹੀਂ ਦੁਕਾਨ ਤੇ ਆ ਰਹੀ ਜੀ, ਕੋਈ ਹਵਾ ਪਾਣੀ ਨਹੀਂ ਆਉਂਦਾ, ਕੋਈ ਟਾਇਰ ਲੈਂਦਾ ਬਹੁਤ ਦੂਰ ਦੀ ਗੱਲ ਹੈ ਜੀ। ਅਗਲਾ ਉੱਥੇ ਹੀ ਮੁੜ ਜਾਂਦਾ ਦੇਖ ਕੇ ਜੀ।
ਹੂੰ
ਨਾ ਕੋਈ ਚੱਲਣ ਦਾ ਰਸਤਾ ਸਾਡੇ ਵਾਸਤੇ ਵੀ। ਅਸੀਂ ਖੁਦ ਵੀ ਕੰਧਾਂ ਟੱਪ ਕੇ ਇੱਧਰ ਸਾਈਡਾਂ ਤੋਂ ਆਉਂਦੇ ਹਾਂ ਜੀ।
ਹੂੰ
ਸਿੱਧਾ ਅਸੀਂ ਰੋਡ ਤੋਂ ਇਹ ਦੁਕਾਨ ਤੇ ਆਉਣਾ ਵੀ ਅਸੀਂ ਆ ਨਹੀਂ ਸਕਦੇ ਜੀ, ਤਾਂ ਗਾਹਕ ਕਿੱਥੋਂ ਆਏਗਾ ਜੀ?
ਹੂੰ
ਪੂਰੇ ਇੱਕ ਮਹੀਨੇ ਵਾਂਗੂ ਅਸੀਂ ਵਿਹਲੇ ਹੋ ਗਏ ਜੀ।
ਇਹ ਇੱਕ ਮਹੀਨਾ ਇੱਧਰਲੀ ਪਟਾਈ ਜਿਹੜੀ ਪਰਲ ਪਹਿਲਾਂ ਉੱਧਰ ਪਟਾਈ ਸੀ ਉਹਨੂੰ ਕਿੰਨਾ?
ਉੱਧਰ ਛੇ ਮਹੀਨੇ ਹੋ ਗਏ ਜੀ।
ਉੱਧਰ ਵੀ ਛੇ ਮਹੀਨੇ ਹੋ ਚੁੱਕੇ ਨੇ ਤੇ ਉੱਧਰ ਬਣ ਗਈ ਹੁਣ।
ਹਾਂਜੀ, ਉੱਧਰ ਹਾਂਜੀ ਰੋਡ ਬਣ ਚੁੱਕੀ ਹੈ, ਉੱਧਰ ਕਿਤੇ ਕਿਤੇ ਬਣ ਗਈ, ਕਿਤੇ ਛੱਡੀ ਪਈ ਹੈ ਉੱਧਰ ਵੀ।
ਜਦੋਂ ਹੁਣ ਇੱਕ ਮਹੀਨਾ ਬੀਤ ਚੁੱਕਿਆ, ਤੁਸੀਂ ਕਿਹਾ ਨਹੀਂ ਕਿਸੇ ਠੇਕੇਦਾਰ ਨੂੰ ਜਾਂ ਕਿਸੇ ਨੂੰ?
ਠੇਕੇਦਾਰ ਆਉਂਦਾ ਹੀ ਨਹੀਂ ਜੀ ਉਹਦੇ।
ਅੱਛਾ, ਆਂਦਾ ਹੀ ਨਹੀਂ।
ਨਾ ਜੀ, ਸਾਨੂੰ ਪਤਾ ਹੀ ਨਹੀਂ ਠੇਕੇਦਾਰ ਹੈ ਕੌਣ, ਕੋਈ ਮਿਲਣ ਨਹੀਂ ਆਉਂਦਾ ਜੀ। ਤੁਸੀਂ ਆਪ ਦੇਖੋ ਜੀ, ਇੱਥੋਂ ਨੀਚੇ ਉੱਤਰ ਕੇ ਦੇਖੋ, ਇੱਧਰ ਆ ਕੇ ਦੇਖੋ ਜੀ, ਇੱਥੋਂ ਕਿਵੇਂ ਚੜੋਗੇ ਜੀ?
ਹੂੰ ਹੂੰ ਹੂੰ
ਇੱਥੇ ਨਾ ਸਕੂਟਰ ਆਉਂਦਾ, ਨਾ ਮੋਟਰਸਾਈਕਲ ਆਉਂਦਾ ਜੀ। ਜੇ ਅਸੀਂ ਰੋਡ ਤੇ ਕਰਾਉਂਦੇ ਹਾਂ ਜੀ ਤਾਂ ਕੋਈ ਨਾ ਸੱਟ ਮਾਰ ਜਾਂਦਾ ਜੀ।
ਹੂੰ ਹੂੰ
ਕੱਲ੍ਹ ਗੱਡੀ ਖੜੀ ਸੀ, ਬੱਸ ਵਾਲਾ ਆਇਆ, ਬੱਸ ਮਾਰ ਕੇ ਤੁਰਨ ਲੱਗਿਆ ਜੀ।
ਹੂੰ ਅਭੀ ਕੀ ਛੋੜਨਾ।
ਆਹ ਦੇਖੋ ਜੀ,
ਦੇਖ ਸਕਦੇ ਹੋ ਕਿ ਵਿਅਕਤੀ ਕਿਸ ਤਰੀਕੇ ਨਾਲ ਇਹ ਜਿਹੜੇ ਹਾਲਾਤ ਨੇ ਇਸ ਟਾਈਮ ਰੋਡ ਦੇ ਬਣ ਚੁੱਕੇ ਨੇ। ਦੁਕਾਨਦਾਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਅਸੀਂ ਆਪਣੀ ਦੁਕਾਨ ਤੇ ਆਉਣ ਵਾਸਤੇ ਵੀ ਲੋਕਾਂ ਦੀਆਂ ਕੰਧਾਂ ਕੁੰਧਾਂ ਟੱਪ ਕੇ ਜਿਹੜੇ ਇੱਧਰਲੇ ਪਾਸੇ ਆਉਂਦੇ ਆ ਤੇ ਗਾਹਕ ਤਾਂ ਕਿੱਥੋਂ ਆਊਗਾ। ਫਿਲਹਾਲ ਲਗਾਤਾਰ ਜਿਹੜੇ ਦੁਕਾਨਦਾਰ ਨੇ ਲਗਾਤਾਰ ਜਿਹੜੇ ਖਫਾ ਹੋ ਰਹੇ ਨੇ।
ਪੂਰਾ ਇੱਕ ਮਹੀਨਾ ਹੋ ਗਿਆ ਜੀ ਵਿਹਲੇ ਹੋਏ ਸਾਨੂੰ।
ਗੱਲਬਾਤ ਕਰਦੇ ਆ।
ਚੜ੍ਹਨ ਨੂੰ ਰਸਤਾ ਹੀ ਨਹੀਂ ਹੈਗਾ ਬਿਲਕੁਲ ਵੀ।
ਹੂੰ
ਇੱਕ ਮਹੀਨੇ ਤੋਂ ਕੰਮ ਬੰਦ ਪਿਆ ਜੀ।
ਹੂੰ
ਸਕੂਟਰੀ ਹਵਾ ਪਾਉਣੀ ਦੀ, ਉਹ ਸਕੂਟਰੀ ਨੀਚੇ ਖੜਾ ਕੇ ਆਪ ਆਇਆ ਉੱਪਰ। ਇਹ ਜਵਾਬ ਦੇ ਕੇ ਕਹਿੰਦਾ ਮੈਂ ਨਹੀਂ ਪਾਉਂਦਾ, ਪੈਪ ਹੀ ਨਹੀਂ ਆਉਂਦਾ ਉੱਥੇ ਤੱਕ।
ਹੂੰ ਹੂੰ ਕਿੱਦਾਂ ਦੇ ਲੱਗਦੇ ਨੇ ਸਰਕਾਰ ਦੇ ਦਾਅਵੇ?
ਇੱਕ ਮਹੀਨਾ ਹੋ ਗਿਆ ਜੀ, ਅੱਗੇ ਅੱਗੇ ਵਧੀ ਜਾਂਦੇ ਨੇ, ਸਾਰਾ ਸਮਾਨਾ ਪੜਤਾ, ਪਿਛਲਾ ਬਣਾ ਨਹੀਂ ਰਹੇ ਬਸ।
ਹੂੰ ਦੇਖ ਸਕਦੇ ਹੋ ਕਿ ਜਿਹੜੇ ਦੁਕਾਨਦਾਰ ਨੇ ਲਗਾਤਾਰ ਖਫਾ ਹੋ ਰਹੇ ਨੇ। ਇਹ ਵੀ ਗੱਲ ਕਹੀ ਜਾ ਰਹੀ ਕਿ ਵਿਅਕਤੀ ਜਿਹੜਾ ਕਹਿ ਰਿਹਾ ਕਿ ਮੈਂ ਹਵਾ ਪਵਾਉਣ ਲਈ ਲਈ ਆਇਆ ਸੀਗਾ, ਪਰ ਸਾਨੂੰ ਜਿਹੜੇ ਫਿਲਹਾਲ ਹਵਾ ਤਾਂ ਦਿਖੀ ਨਹੀਂ, ਪਰ ਹੁਣ ਮੈਂ ਜਿਹੜਾ ਵਾਪਸ ਚੱਲਿਆ। ਲਗਾਤਾਰ ਦੁਕਾਨਦਾਰਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਇਹ ਸੜਕ ਨੂੰ ਜਲਦ ਤੋਂ ਜਲਦ ਬਣਾ ਦਿੱਤਾ ਜਾਵੇ, ਅਗਰ ਨਹੀਂ ਬਣਾਈ ਜਾਂਦੀ ਤਾਂ ਇਸ ਦਾ ਜਿਹੜਾ ਲੈਵਲ ਹੈ ਉਹ ਬਰਾਬਰ ਦਾ ਕਰ ਦਿੱਤਾ ਜਾਵੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.